ਤੇ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਆਮ ਚੋਣਾਂ ਤੋਂ ਬਾਅਦ ਇੱਕ ਹੋਰ ਦ੍ਰਿਸ਼ ਦੇਖਣ ਨੂੰ ਮਿਲਿਆ। ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਓਵਰਆਲ ਪੰਜਾਬ ਦੇ ਵਿੱਚ ਭਾਜਪਾ ਤੀਏ ਨੰਬਰ ਤੇ ਆਈ ਤੇ ਅਕਾਲੀ ਦਲ ਚੌਥੇ ਨੰਬਰ ਤੇ ਰਹਿ ਗਿਆ। ਅੱਜ ਜਦੋਂ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਈਆਂ, ਅਕਾਲੀ ਦਲ ਮੈਦਾਨ 'ਚ ਨਹੀਂ ਹੈ ਤੇ ਅਕਾਲੀ ਦਲ ਦੇ ਤਿੰਨ ਉਮੀਦਵਾਰ ਚਾਰਾਂ 'ਚੋਂ ਅਕਾਲੀ ਪਿਛੋਕੜ ਵਾਲੇ ਸੀ। ਕੀ ਉਹ ਅਕਾਲੀਆਂ ਦੀ ਵੋਟ ਨੂੰ ਭਾਜਪਾ 'ਚ ਤਬਦੀਲ ਕਰਕੇ ਭਾਜਪਾ ਦਾ ਵੋਟ ਪ੍ਰਤੀਸ਼ਤ ਹੋਰ ਵਧਾ ਦੇਣਗੇ? ਪਰ ਗੱਲ ਕੱਲੀ ਇੱਥੇ ਤੱਕ ਨਹੀਂ ਹੈ ਕਿ ਅਕਾਲੀਆਂ ਦੀ ਵੋਟ ਕਿੰਨੀ ਨਿਕਲੀ ਤੇ ਭਾਜਪਾਈ ਦੀ ਆਪਣੀ ਵੋਟ ਕਿੰਨੀ ਨਿਕਲੀ, ਉਹਨਾਂ ਨੂੰ ਮਿਲਾ ਕੇ ਕਿੰਨੀ ਨਿਕਲੂ। ਇਹਨਾਂ ਜ਼ਿਮਨੀ ਚੋਣਾਂ ਦੇ ਰਾਹੀਂ ਭਾਜਪਾ ਪੰਜਾਬ 'ਚ ਆਪਣੇ ਪੈਰ ਪੱਕੇ ਲਾ ਗਈ। ਮਾਲਵਾ ਜਿਹੜਾ ਬਦਲਾਅ ਲਈ, ਤਬਦੀਲੀ ਲਈ, ਉਹਦੇ ਲਈ ਜਾਣਿਆ ਜਾਂਦਾ ਹੈ, ਕਹਿੰਦੇ ਉੱਥੋਂ ਤੈਅ ਹੁੰਦੀ ਹੈ ਕਿ ਸੱਤਾ ਕਿਹਦੀ ਬਣਨੀ ਹੈ, ਤਖਤ ਕਿਹਨੂੰ ਮਿਲਣਾ ਹੈ, ਰਾਜ ਭਾਗ ਕਿਹਨੇ ਭੋਗਣਾ ਹੈ। ਕੀ ਉੱਥੋਂ ਬਦਲਾਅ ਦੇ ਨਵੇਂ ਸੰਕੇਤ ਆਉਣ ਲੱਗੇ ਨੇ? ਮਾਲਵੇ ਦੀਆਂ ਦੋ ਸੀਟਾਂ ਗਿੱਦੜਬਾਹਾ ਔਰ ਬਰਨਾਲਾ, ਇਹਨਾਂ ਦੋ ਸੀਟਾਂ 'ਚ ਕਿਸਾਨੀ ਵਾਲੇ ਵੱਡੇ ਪਿੰਡਾਂ 'ਚ ਵੀ ਤੇ ਕਿਸਾਨੀ ਤੇ ਹੋਰ ਭਾਈਚਾਰੇ ਨਾਲ ਸੰਬੰਧਿਤ ਛੋਟੇ ਪਿੰਡਾਂ 'ਚ ਵੀ ਵੱਡੀ ਤਾਦਾਦ 'ਚ ਭਾਜਪਾ ਦੇ ਬੂਥ ਲੱਗੇ। ਉਹ ਬੂਥਾਂ ਦੇ ਉੱਤੇ ਨਾ ਇਕੱਲਾ ਹਿੰਦੂ ਚਿਹਰਾ ਹੀ ਨਜ਼ਰ ਆਇਆ, ਨਾ ਇਕੱਲਾ ਦਲਿਤ ਚਿਹਰਾ ਹੀ ਨਜ਼ਰ ਆਇਆ, ਬਲਕਿ ਕਿਸਾਨੀ ਚਿਹਰੇ ਵੀ, ਸਿੱਖ ਚਿਹਰੇ ਵੀ, ਜਿਹੜੇ ਦਿੱਲੀ ਟਰੈਲੀਆਂ ਲੈ ਕੇ ਗਏ ਸੀ ਉਹ ਵੀ ਉੱਥੇ ਕਈ ਬੈਠੇ ਦੇਖੇ। ਹੁਣ ਇਹ ਤੋਂ ਕੀ ਸੰਕੇਤ ਨੇ? ਬਰਨਾਲੇ 'ਚ ਔਰ ਗਿੱਦੜਬਾਹਾ ਦੇ ਵਿੱਚ ਭਾਜਪਾ ਵੱਲੋਂ ਦੋ ਧੁਨੰਤਰ ਚੋਣ ਲੜ ਰਹੇ ਨੇ। ਇਹ ਦੋ ਧੁਨੰਤਰ, ਇੱਕ ਅਕਾਲੀਆਂ ਚੋਂ ਹੋ ਕੇ ਕਾਂਗਰਸ ਚੋਂ ਹੁੰਦਾ ਹੋਇਆ ਭਾਜਪਾ ਚ ਆਇਆ, ਇੱਕ ਕਾਂਗਰਸ ਤੋਂ ਹੀ ਤੁਰਿਆ ਆਉਂਦਾ ਭਾਜਪਾ ਚ ਆਇਆ। ਉਹਨਾਂ ਦੋਨਾਂ ਦੀ ਆਪਣੀ ਪਹੁੰਚ, ਅਪਰੋਚ, ਤਾਕਤ, ਪੈਸਾ, ਸਮਰੱਥਾ, ਨੀਤੀ, ਲੜਨ ਦਾ ਅੰਦਾਜ਼ ਸਾਰਾ ਕੁਝ ਹੈਗਾ। ਪਰ ਜਿਹੜੇ ਪਿੰਡਾਂ 'ਚ ਭਾਜਪਾ ਦਾ ਵਿਰੋਧ ਹੁੰਦਾ ਰਿਹਾ, ਜਿਹੜੇ ਪਿੰਡਾਂ 'ਚ ਆ ਵੀਹ ਸੌ ਚੌਵੀ ਦੇ ਦਰਮਿਆਨ ਹੀ ਜਦੋਂ ਆਮ ਚੋਣਾਂ ਹੋਈਆਂ, ਉਸ ਸਮੇਂ ਵੀ ਕਿਸਾਨੀ ਤੇ ਬੀਜੇਪੀ ਦੀਆਂ ਪੰਜਾਬ ਪ੍ਰਤੀ ਨੀਤੀਆਂ, ਉਹਨਾਂ ਸਾਰੇ ਹਵਾਲਿਆਂ ਨਾਲ ਵਿਰੋਧ ਹੁੰਦਾ ਰਿਹਾ, ਉਹਨਾਂ ਹੀ ਪਿੰਡਾਂ 'ਚ ਪੂਰੇ ਬਰਾਬਰ ਦੇ ਬੂਥ ਲੱਗੇ, ਜਿਵੇਂ ਕਾਂਗਰਸੀਆਂ ਦੇ ਲੱਗੇ, ਜਿਵੇਂ ਆਮ ਆਦਮੀ ਪਾਰਟੀ ਦੇ ਲੱਗੇ ਜਾਂ ਜਿਵੇਂ ਅਕਾਲੀਆਂ ਦੇ ਲੱਗਦੇ ਸੀ, ਉਵੇਂ ਹੀ ਬੂਥ ਲੱਗੇ, ਉਵੇਂ ਹੀ ਚਾਹ ਪਕੌੜੇ ਆਏ, ਉਵੇਂ ਹੀ ਸਮੋਸੇ ਆਏ, ਉਵੇਂ ਹੀ ਹੈਂ ਸ਼ਮਿਆਨੇ ਲੱਗੇ, ਉਵੇਂ ਹੀ ਕੁਰਸੀਆਂ ਆਈਆਂ, ਉਵੇਂ ਹੀ ਸਾਰੇ ਲੋਕ ਬੈਠੇ। ਤੇ ਉਹ ਚਿਹਰੇ ਨਾ ਤਾਂ ਇਹ ਕਿ ਪੰਜਾਬ 'ਚ ਭਾਜਪਾ ਹੈਂ ਹਿੰਦੂਆਂ ਦੇ ਸਹਾਰੇ ਹੈ ਜੀ, ਨਾ ਤਾਂ ਇਹ ਕਿ ਪੰਜਾਬ 'ਚ ਭਾਜਪਾ ਐਸਸੀ ਬੀਸੀ ਭਾਈਚਾਰੇ ਦੇ ਸਹਾਰੇ ਹੈ ਜੀ, ਭਰਾਵੋ ਜੱਟ ਭਾਈਚਾਰੇ ਨਾਲ ਸੰਬੰਧਿਤ ਲੋਕ ਮੂਹਰੇ ਹੋ ਬੈਠੇ ਸੀ ਇਸ ਵਾਰ।
ਹੈਂ, ਕਿਸਾਨੀ ਪਰਿਵਾਰ ਨਾਲ ਸੰਬੰਧਿਤ ਲੋਕ ਮੂਹਰੇ ਹੋ ਬੈਠੇ ਸੀ, ਹੋਰ ਵਰਗਾਂ ਦੇ ਲੋਕ ਜਨਰਲ ਕੈਟਾਗਰੀ ਨਾਲ ਸੰਬੰਧਿਤ ਮੂਹਰੇ ਹੋ ਬੈਠੇ ਸੀ। ਸੋ ਇਸ ਲਈ ਕਿਸੇ ਇੱਕ ਵਰਗ ਤੇ, ਇੱਕ ਫਿਰਕੇ ਤੇ, ਇੱਕ ਭਾਈਚਾਰੇ ਤੇ ਹੁਣ ਉਂਗਲ ਨਹੀਂ ਧਰੀ ਜਾਣੀ। ਸੋ ਜ਼ਿਮਨੀ ਚੋਣਾਂ ਕੀ ਪੰਜਾਬ 'ਚ ਬੀਜੇਪੀ ਦੇ ਪੈਰ ਜਮਾਉਣ 'ਚ, ਬੀਜੇਪੀ ਨੂੰ ਪੱਕੇ ਪੈਰੀ ਕਰਨ 'ਚ ਆਪਣਾ ਰੋਲ ਨਿਭਾ ਗਈ? ਸੋ ਇਹ ਨਤੀਜੇ ਬਾਕੀ ਧਿਰਾਂ, ਹੋ ਸਕਦਾ ਕਿ ਖਾਸ ਕਰ ਆਮ ਆਦਮੀ ਪਾਰਟੀ ਔਰ ਕਾਂਗਰਸ ਹਰ ਸੀਟ ਤੇ ਜਿੱਤ ਹਾਰ ਦੇ ਨਤੀਜੇ ਵੇਖੇ। ਭਾਜਪਾ ਇਸ ਨੂੰ, ਮਤਲਬ ਮੈਂ ਨਹੀਂ ਕਹਿੰਦਾ ਕਿ ਇਹ ਸਤਾਈ ਲਈ ਹੈ, ਮੈਂ ਤਾਂ ਕਹਿੰਦਾ ਸਤਾਈ ਤੋਂ ਵੀ ਅੱਗੇ। ਹੋ ਸਕਦਾ ਕਿ ਇਹ ਬੱਤੀ ਲਈ ਹੋਵੇ, ਹੋ ਸਕਦਾ ਇਹ ਵੀਹ ਸੌ ਸੈਂਤੀ ਲਈ ਹੋਵੇ, ਪਰ ਪੰਜਾਬ 'ਚ ਜ਼ਿਮਨੀ ਚੋਣਾਂ ਕੀ ਭਾਜਪਾ ਨੂੰ ਪੱਕੇ ਪੈਰੀ ਕਰ ਗਈਆਂ? ਉਹਨਾਂ ਦੇ ਲੱਗੇ ਬੂਥ ਕੀ ਉਹਨਾਂ ਨੂੰ ਮਜ਼ਬੂਤੀ ਦਾ ਔਰ ਪਿੰਡਾਂ 'ਚ, ਖਾਸ ਕਰਕੇ ਪੇਂਡੂ ਖੇਤਰ 'ਚ ਜਿੱਥੇ ਰਾਜਨੀਤੀ ਸਿਖਰ ਦੀ ਹੁੰਦੀ ਹੈ ਔਰ ਵੋਟ ਉੱਥੋਂ ਹੀ ਨਿਕਲਦੀ ਹੈ, ਉੱਥੇ ਦਾਖਲ ਹੋਣ ਦਾ ਬੂਹਾ ਖੁੱਲ੍ਹ ਗਿਆ? ਇਹ ਸਵਾਲ ਵੱਡਾ ਸੀ, ਇਸੇ ਲਈ ਇਸ ਪਹਿਲੂ ਤੇ ਗੱਲ ਮੈਨੂੰ ਲੱਗਦਾ ਕਰਨੀ ਜ਼ਰੂਰੀ ਸੀ।